ਉਹ ਤਰਸੇਮ ਸਿੰਘ ਭੰਡਾਲ, ਜਿਸ ਦਾਦੇ ਨੂੰ ਬੜਾ ਚਾਅ ਸੀਗਾ ਵੀ ਮੈਂ ਆਪਣੇ ਪੋਤੇ ਨੂੰ ਕਬੱਡੀ ਖਿਡਾਉਣੀ ਹੈ ਤੇ ਮੇਰਾ ਪੋਤਾ ਦੁਨੀਆ ਦਾ ਸਟਾਰ ਬਣੇ। ਮੈਂ ਆਪਣੇ ਅੱਖੀਂ ਵੇਖਿਆ, ਜਦ bullet ਨੇ ਖੇਡਣ ਜਾਣਾ ਹੈ ਤੇ ਦਾਦਾ ਜੀ ਨੇ ਨਾਲ ਆਉਣਾ ਹੈ। ਜਦ ਕਿਤੇ ਇੰਗਲੈਂਡ ਮੈਚ ਹੋਣੇ, bullet ਨੇ ਕਹਿਣਾ, ਭਾਜੀ ਮੇਰਾ ਨਾਂ ਭਾਵੇਂ ਨਾ ਬੋਲੀਂ, ਪਰ ਮੇਰੇ ਦਾਦੇ ਤਰਸੇਮ ਭੰਡਾਲ ਦਾ ਨਾਂ ਜ਼ਰੂਰ ਬੋਲ ਦੀਂ, ਕਿਉਂਕਿ ਬਾਪੂ ਨੂੰ ਬੜਾ ਸ਼ੌਕ ਸੀਗਾ। ਜਦ ਕੈਨੇਡਾ ਕੱਪ ਹੋਇਆ ਤੇ ਕਬੱਡੀ ਦਾ ਇਤਿਹਾਸ ਲਿਖਿਆ ਜਾਣਾ ਸੀਗਾ, ਜਿਹੜਾ ਬੈਸਟ ਬਣ ਜਾਂਦਾ ਉਹਦਾ ਨਾਂ ਕਬੱਡੀ ਦੇ ਇਤਿਹਾਸ ਦੇ ਵਿੱਚ ਉਹਦਾ ਨਾਂ ਜਿਹੜਾ ਅਮਰ ਹੋ ਜਾਂਦਾ ਹੈ। ਉਹ ਮਾਣ ਵੀ ਸੱਚੇ ਪਾਤਸ਼ਾਹ ਨੇ ਤਰਸੇਮ ਸਿੰਘ ਭੰਡਾਲ ਦੀਆਂ ਕੀਤੀਆਂ ਅਰਦਾਸਾਂ ਨੂੰ ਬੂਰ ਪਿਆ ਹੈ। ਉਹ ਮਾਣ ਵੀ bullet ਨੂੰ ਮਿਲ ਗਿਆ ਹੈ। ਤੇ ਜਦ ਘਰੇ ਵੀਰ ਦੀਪਕ ਹੁਣੀ ਗਏ ਤੇ ਬਾਪੂ ਦਾ ਚਾਅ ਨਹੀਂ ਸੀ ਚੱਕਿਆ ਜਾਂਦਾ ਹੈ ਵੀ ਮੇਰਾ ਪੋਤਾ ਜਿਸ ਕੱਪ ਦਾ ਬੈਸਟ ਬਣਨ ਲਈ ਦੁਨੀਆ ਦੇ ਵੱਡੇ ਵੱਡੇ ਖਿਡਾਰੀਆਂ ਨੂੰ ਮੈਂ ਤਰਸਦਾ ਦੇਖਿਆ ਹੈ ਵੀ ਮੇਰਾ ਪੋਤਾ ਉਸ ਕੱਪ ਦਾ ਬੈਸਟ ਬਣ ਗਿਆ। ਪਰ ਸੱਚੇ ਪਾਤਸ਼ਾਹ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ, bullet ਨੇ ਹਲੇ ਕੈਨੇਡਾ ਤੋਂ ਆਉਣਾ ਸੀਗਾ, ਬਾਪੂ ਸਾਥ ਛੱਡ ਗਿਆ। bullet ਕਈ ਵਾਰ ਆਪਣੇ ਬਜ਼ੁਰਗ ਇਹ ਸੁੱਖਾਂ ਸੁੱਖਦੇ ਹੁੰਦੇ ਵੀ ਮੇਰੇ ਪੋਤੇ ਨੂੰ ਲੰਮੀਆਂ ਉਮਰਾਂ ਬਖਸ਼ੀਂ, ਉਹਦੀਆਂ ਖਵਾਇਸ਼ਾਂ ਪੂਰੀਆਂ ਕਰਦੀਂ ਔਰ ਮੇਰੀ ਭਾਵੇਂ ਉਮਰ ਘਟਾ ਦੀਂ। ਮੈਨੂੰ ਤੇ ਲੱਗਦਾ ਵੀ ਕਹਾਣੀ ਇਹੋ ਜਿਹੀ ਵਾਪਰ ਗਈ ਹੈ bullet, ਤੇਰੇ ਲਈ ਸੁੱਖਾਂ ਸੁੱਖਦਾ, ਤੇਰੇ ਲਈ ਅਰਦਾਸਾਂ ਕਰਦਾ, ਤੈਨੂੰ ਕਬੱਡੀ ਦਾ ਐਡਾ ਵੱਡਾ ਸਟਾਰ ਬਣਾ ਗਿਆ ਹੈ। ਉਹ ਤਰਸੇਮ ਸਿੰਘ ਭੰਡਾਲ ਸੀ। ਬਾਪੂ ਦੀ ਯਾਦ ਹਮੇਸ਼ਾ ਤੇਰੇ ਨਾਲ ਰਹਿਣੀ ਹੈ ਤੇ ਜਿੰਨਾ ਟਾਈਮ ਤੂੰ ਕਬੱਡੀ ਖੇਡਣੀ ਹੈ ਤੇ ਬਾਪੂ ਦਾ ਜ਼ਿਕਰ ਹੁੰਦਾ ਰਹਿਣਾ ਹੈ। ਤਰਸੇਮ ਸਿੰਘ ਭੰਡਾਲ ਕਿਤੇ ਨਹੀਂ ਗਿਆ, ਉਹ ਤੇਰੇ ਨਾਲ ਹੈ, ਉਹ ਅਮਰ ਹੈ। ਇੱਕ ਵਾਰੀ ਬਾਪੂ ਨੂੰ ਆਪਾਂ ਯਾਦ ਕਰਕੇ ਜੈਕਾਰਾ ਲਾਵਾਂਗੇ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿੰਨੀਆਂ ਕਬੱਡੀਆਂ ਤੂੰ ਪਾਵੇਂਗਾ ਬਾਪੂ ਅਮਰ ਓਨਾ ਹੀ ਹੁੰਦਾ ਜਾਣਾ ਹੈ। ਹੌਸਲਾ ਰੱਖਣਾ ਹੈ, ਮਿਹਨਤ ਕਰਨੀ ਹੈ। ਬਾਪੂ ਦਾ ਨਾਂ ਮੈਂ ਸਾਰੇ ਬੁਲਾਰਿਆਂ ਨੂੰ ਬੇਨਤੀ ਕਰਨੀ ਹੈ ਵੀ ਜਦ ਵੀ bullet ਦੀ ਕਬੱਡੀ ਪੈਣੀ ਹੈ ਤੇ ਆਪਾਂ ਤਰਸੇਮ ਸਿੰਘ ਭੰਡਾਲ ਦਾ ਨਾਂ ਉਹ ਨਾਲ ਬੋਲਣਾ ਹੈ, ਤਾਂ ਕਿ ਬਾਪੂ ਦੀ ਕੀਤੀ ਮਿਹਨਤ, ਉਹਦੀਆਂ ਸੁੱਖੀਆਂ ਸੁੱਖਾਂ bullet ਨੂੰ ਹੋਰ ਬੁਲੰਦੀਆਂ ਤੇ।